ਜ਼ਮੀਨ ਤੇ ਪਏ ਇਹ ਨਿਸ਼ਾਨ ਗਵਾਹੀ ਭਰ ਰਹੇ ਨੇ ਉਸ ਖੂਨੀ ਝੜਪ ਦੀ, ਜਿਸ ਦੀ ਵਜ੍ਹਾ ਸੀ ਸਿਆਸੀ ਰੰਜਿਸ਼। ਮਾਮਲਾ ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਅਗਵਾਨ ਦਾ ਏ। ਇਲਜ਼ਾਮਾਂ ਮੁਤਾਬਕ Akali sarpanch ਅਤੇ ਉਸ ਦੇ ਸਮਰਥਕਾਂ ਨੇ ਪਿੰਡ ਦੇ ਹੀ ਇੱਕ ਨੌਜਵਾਨ ਕਮਲਜੀਤ ਸਿੰਘ ਦੇ ਉੱਤੇ ਹਮਲਾ ਕੀਤਾ। ਮੁਲਜ਼ਮਾਂ ਨੇ ਕਮਲਜੀਤ ਦੀ ਬੁਰੇ ਤਰੀਕੇ ਕੁੱਟਮਾਰ ਕੀਤੀ ਤੇ ਉਸ ਉੱਤੇ ਗੋਲੀ ਵੀ ਚਲਾਈ, ਜਿਸ ਕਾਰਨ ਕਮਲਜੀਤ ਗੰਭੀਰ ਤੌਰ ਤੇ ਜ਼ਖਮੀ ਹੋ ਗਿਆ ਤੇ ਉਸ ਨੂੰ ਅੰਮ੍ਰਿਤਸਰ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਾਉਣਾ ਪਿਆ। ਹਮਲੇ ਦੇ ਵਿੱਚ ਜ਼ਖਮੀ ਹੋਏ ਨੌਜਵਾਨ ਦੀ ਮਾਂ ਦੇ ਮੁਤਾਬਕ ਮੁਲਜ਼ਮਾਂ ਨੇ ਸਿਆਸੀ ਬਦਲਾਖੋਰੀ ਦੇ ਕਾਰਨ ਅਜਿਹਾ ਕੀਤਾ, ਕਿਉਂਕਿ ਉਹਨਾਂ ਦੇ ਪਰਿਵਾਰ ਨੇ ਮੁਲਜ਼ਮਾਂ ਦੇ ਕਹੇ ਮੁਤਾਬਕ ਵੋਟ ਨਹੀਂ ਪਾਏ ਸੀ।
ਹੋਇਆ ਇਹ ਵਾ ਵੀ ਸਾਨੂੰ ਵੰਗਾਰਦੇ ਹਾਂ ਪਹਿਲਾਂ ਵੋਟਾਂ ਵੱਲੋਂ ਵੀ ਵੋਟਾਂ ਪਾਓ, ਆਹ ਨਹੀਂ ਪਾਈਆਂ ਇਹਨਾਂ ਨੂੰ। ਅਸੀਂ ਆਖਿਆ ਚਲੋ ਸਾਡੇ ਦਿਲ 'ਚ ਹਨ ਇਹ ਸਾਡਾ ਜਿੱਥੇ ਜੀਅ ਕਰੇ ਅਸੀਂ ਪਾਵਾਂਗੇ। ਤੇ ਜਿੱਦਣ ਤੋਂ ਵੋਟਾਂ ਪੈ ਗਈਆਂ ਨੇ ਉਹ ਬਣ ਗਿਆ ਵਾ। ਇਹਨਾਂ ਨੂੰ ਇਹ ਵਾ ਵੀ ਇਹ ਉੱਦਣ ਤੋਂ ਵੰਗਾਰ ਲੱਗ ਪਏ ਹਨ ਵੀ ਹਾਂ ਫੜਨਾ ਫੜਨਾ, ਅਸੀਂ ਗਰੀਬ ਜਿਹੇ ਹੈਗੇ ਹਾਂ। ਇਕੱਲਾ ਵਿਚਾਰਾ ਆਇਆ, ਉਹਨੂੰ ਇਹਨਾਂ ਕਾਬੂ ਕਰ ਲਿਆ। ਇਹੀ ਚਾਹੁੰਦੇ ਹਾਂ ਵੀ ਭਈ ਇਹ ਹੱਕ ਦੀਆਂ ਹੱਕ ਨਿਬੇੜਨ ਜੋ ਹੈਗਾ ਵਾ। ਇਹ ਦੂਸਰਾ ਸਾਡੇ ਨਾਲ ਹਦਾਇਕੀਆਂ ਕਰਦਾ, ਪਿੰਡ 'ਚ ਵੀ ਕਰਦਾ, ਲੋਕਾਂ ਨਾਲ ਵੀ ਕਰਦਾ ਏ।
ਇਹੋ ਹੀ ਸਰ, ਮੈਂ ਜਦੋਂ ਵੇਖਿਆ ਵਾ ਵੀ ਰੌਲਾ ਪਿਆ, ਮੈਂ ਬਾਹਰ ਆਈ ਹਾਂ, ਉਹ ਮੁੰਡੇ ਨੂੰ ਬੜੀ ਮਤਲਬ 5-7 ਜਣੇ ਵੱਢਣ ਡਏ ਆ, ਬਹੁਤ ਬੇਹਾਲੀ ਵੱਢਣ ਡਏ ਆ, ਫਾਇਰਿੰਗ ਵੀ ਹੋ ਰਹੀ ਆ। ਪਰ ਮੈਂ ਸਾਰਾ ਕੁਛ ਮਤਲਬ ਡਰ ਖੌਫ ਤੋਂ ਬਾਹਰ ਹੋ ਕੇ ਮੈਂ ਚੇਅਰਮੈਨ ਦੇ ਅੱਗੇ ਜਾ ਕੇ ਹੱਥ ਜੋੜੇ। ਮੈਂ ਕਿਹਾ, ਭਾਜੀ ਗਲਤ ਕੰਮ ਕਰਾਉਣ ਡਏ ਹੋ, ਨਾ ਕਰਾਓ, ਬੱਚਿਆਂ ਨੂੰ ਘਰ ਲੈ ਜਾਓ, ਇਹ ਕੰਮ ਗਲਤ ਆ, ਗਲਤ ਹੋ ਜਾਏਗਾ। ਪਰ ਉਹ ਨਹੀਂ ਟਲੇ, ਨਾ ਉਹਨਾਂ ਨੇ ਇਸ ਚੀਜ਼ ਨੂੰ ਸੁਣਿਆ ਨਾ ਵਿਚਾਰਿਆ।
ਘਟਨਾ ਤੋਂ ਬਾਅਦ ਮੌਕੇ ਉੱਤੇ ਪਹੁੰਚੀ ਪੁਲਿਸ ਨੇ ਪੀੜਤ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਕੇਸ ਦਰਜ ਕੀਤਾ ਹੈ। ਹਾਲਾਂਕਿ ਮਾਮਲੇ 'ਚ ਕੋਈ ਗ੍ਰਿਫਤਾਰੀ ਨਹੀਂ ਹੋ ਸਕੀ ਸੀ।
ਪਿੰਡ ਅਗਵਾਨ, ਥਾਣਾ ਡੇਰਾ ਬਾਬਾ ਨਾਨਕ ਦੇ ਵਿੱਚ ਦੋ ਗੁੱਟਾਂ ਦੇ ਵਿੱਚ ਆਪਸ 'ਚ ਲੜਾਈ ਹੋਈ ਸੀਗੀ, ਜਿਸ ਦੇ ਵਿੱਚ ਕਵਲਜੀਤ ਸਿੰਘ ਏਲੀਅਸ ਸੋਨੂ ਸਨ of Raghbir Singh ਵਾਸੀ ਅਗਵਾਨ ਤੇ ਸੱਟਾਂ ਲੱਗੀਆਂ ਨੇ। ਉਸ ਨੂੰ ਜਿਹੜਾ ਹਸਪਤਾਲ ਦਾਖਲ ਕਰਾਇਆ ਗਿਆ ਹੈ, ਉਸ ਜੇਰੇ ਇਲਾਜ ਹੈ। ਇਸ ਸੰਬੰਧਿਤ ਪਾਰਟੀ ਦੇ ਜਿਹੜੇ ਬਿਆਨਾਤ ਲਿਖੇ ਜਾ ਰਹੇ ਨੇ। ਕਦੋਂ ਦੋ ਖੋਲ ਬਰਾਮਦ ਹੋਏ ਨੇ ਜੀ। ਬਾਕੀ ਉਸ ਦੀ ਜਿਹੜੀ ਤਸਦੀਕ ਤਫਤੀਸ਼ ਕੀਤੀ ਜਾ ਰਹੀ ਹੈ, ਜੋ ਤਫਤੀਸ਼ ਦੇ ਵਿੱਚ ਨਿਕਲੇ ਸਾਹਮਣੇ ਆਏਗਾ, ਉਸ ਮੁਤਾਬਕ ਕਾਰਵਾਈ ਕੀਤੀ ਜਾਵੇਗੀ।